ਹੌਸਲਾ ਤੇ ਇੰਨਾ ਪਿਆਰ ਦਿੱਤਾ। ਤੇ ਅੱਜ ਵੀ ਜਿੱਥੇ ਮੁੱਖ ਮੰਤਰੀ ਦਾ ਸਾਹਿਬ ਦਾ ਏਰੀਆ ਇਹ, ਤੇ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਤੇ ਉਹਨਾਂ ਨੂੰ ਮੇਰੀ ਇੱਕੋ ਬੇਨਤੀ ਆ ਵੀ ਇਹ ਧੂਰੀ ਵਾਲੇ ਪਿਆਰ ਬਹੁਤ ਕਰਦੇ ਨੇ ਹਮੇਸ਼ਾ, ਅਰਸ਼ ਤੋਂ ਫਰਸ਼ ਤੇ ਤੇ ਫਰਸ਼ ਤੋਂ ਅਰਸ਼ ਤੇ ਲਿਜਾਣਾ ਇਹਨਾਂ ਦੇ, ਸਾਡੇ ਸੰਗਰੂਰ ਵਾਲਿਆਂ ਦੇ ਖੂਨ 'ਚ ਆ। ਇਹ ਜਿਹੜੇ ਸਾਡੇ ਚੋਂ ਹੀ ਉਹ ਜਿਹੜੇ ਮੈਂ ਪੰਜ ਚਾਰ ਬੰਦੇ ਦੀ ਗੱਲਾਂ ਨਹੀਂ ਕਰਦਾ ਵੀ ਪੰਜ ਚਾਰ ਬੰਦੇ ਇੱਧਰ ਵੀ ਹੁੰਦੇ ਨੇ, ਪੰਜ ਚਾਰ ਬੰਦੇ ਅਕਾਲੀ ਦਲ 'ਚ ਵੀ ਹੁੰਦੇ ਸੀ, ਤੇ ਉਹੀ ਪੰਜ ਚਾਰ ਬੰਦੇ ਹੁਣ ਆਮ ਆਦਮੀ ਦੇ ਚਿਹਰੇ ਬਣੇ ਹੋਏ ਨੇ ਧੂਰੀ 'ਚ। ਮੰਨਦੇ ਹੋ ਕਿ ਨਹੀਂ ਮੰਨਦੇ? ਤੇ ਉਹੀ ਬੰਦੇ ਤੁਹਾਡੇ ਖਿਲਾਫ ਨੇ, ਤੇ ਉਹ ਪੰਜ ਚਾਰ ਬੰਦਿਆਂ ਨੂੰ ਮੈਂ ਕਹਿ ਰਿਹਾ ਵੀ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ। ਸਬਰ ਸੰਤੋਖ ਸਾਡੇ 'ਚ ਬਹੁਤ ਆ, ਪਰ ਜੇ ਨੱਕ ਤੱਕ ਪਾਣੀ ਹੋ ਜੇ ਫਿਰ ਬੰਦੇ ਨੂੰ ਕੋਈ ਨਾ ਕੋਈ ਹੱਲ ਕਰਨਾ ਪੈਂਦਾ, ਤੇ ਕਰਾਂਗੇ। ਯੂਨੀਵਰਸਿਟੀ ਵਾਲੀ ਰਾਜਨੀਤੀ ਚੋਂ ਨਿਕਲ ਕੇ ਆਏ ਹੋਏ ਆ, ਕਲਾਸ ਦੇ ਮਨੀਟਰ ਤੋਂ। 2002 ਚ ਕਲਾਸ ਦਾ ਮਨੀਟਰ ਬਣਿਆ ਸੀ, ਅੱਜ 24 ਸਾਲ ਹੋ ਗਏ ਰਾਜਨੀਤੀ ਕਰਦੇ ਨੂੰ। ਇੱਕ ਵੀ ਬੰਦਾ ਕਹਿ ਦੇ ਵੀ ਕਿਸੇ ਦੇ ਖਿਲਾਫ ਇੱਕ ਸ਼ਬਦ ਕਦੇ ਜ਼ਿੰਦਗੀ 'ਚ ਬੋਲਿਆ ਹੋਵੇ, ਕਿਉਂਕਿ ਹਮੇਸ਼ਾ ਟੀਚਾ ਰਹਿੰਦਾ ਵੀ ਆਪਾਂ ਆਪਦਾ ਕੰਮ ਕਰਕੇ ਦਿਖਾਈਏ। ਇਹ ਧੂਰੀ ਮੇਰੀ ਮਿੱਟੀ ਆ, ਮੇਰਾ ਨਾਰਾ ਵੀ ਇਹੀ ਹੁੰਦਾ ਸੀ, ਧੂਰੀ ਮੇਰੀ ਮਿੱਟੀ ਤੇ ਧੂਰੀ ਮੇਰਾ ਪਿਆਰ। ਜੰਮਿਆ ਵੀ ਉਰੇ ਆ ਤੇ ਮਰੂੰਗਾ ਵੀ ਉਰੇ, ਤੇ ਹਮੇਸ਼ਾ ਰਹਿੰਦੀ ਉਮਰ ਤੱਕ। ਜੇ ਰੱਬ ਨੇ ਉਹੀ ਪਹਿਲਾਂ ਚੱਕ ਲਿਆ ਫਿਰ ਕੁਝ ਕਹਿ ਨਹੀਂ ਸਕਦਾ। ਕਦੇ ਪ੍ਰਮਾਤਮਾ ਨੇ ਮੌਕਾ ਦਿੱਤਾ ਨਾ ਤਾਂ ਉਦੋਂ ਧੂਰੀ ਦਾ ਮੁੱਖ ਮੰਤਰੀ ਬਣ ਕੇ ਦਿਖਾਊਂਗਾ, ਤੇ ਉਦੋਂ ਦੱਸੂਗਾ ਮੁੱਖ ਮੰਤਰੀ ਹੁੰਦਾ ਕੀ। ਮੁੱਖ ਮੰਤਰੀ ਦੇ ਕੰਮ ਕੀ ਹੁੰਦੇ ਨੇ? ਮੁੱਖ ਮੰਤਰੀ ਦੇ ਕੰਮ ਬਦਲੇ ਲੈਣੇ ਨਹੀਂ ਹੁੰਦੇ। ਮੁੱਖ ਮੰਤਰੀ ਦੇ ਕੰਮ ਡਿਵੈਲਪਮੈਂਟ ਵਾਲੇ ਪਾਸੇ ਨੂੰ ਲੈ ਕੇ ਜਾਣਾ ਹੁੰਦਾ। ਅੱਜ ਗੁੰਡਾਗਰਦੀ ਦੀ ਗੱਲ ਕਰਦੇ ਆ, ਜਿਹੜੀ ਦੁਕਾਨ ਤੇ ਮੈਂ ਚਾਹ ਪੀ ਕੇ ਆਉਣਾ, ਤੜਕੇ ਨੂੰ ਇੰਸਪੈਕਟਰ ਭੇਜ ਦਿੰਦੇ ਨੇ। ਕੋਈ ਇਹ ਬੰਦਿਆਂ ਚੋਂ ਬੰਦਿਆਂ ਵਾਲੀ ਗੱਲ ਹੈ ਕੋਈ ਇਹ? ਜਮੀ ਮੈਂ ਤਾਂ ਕਹਿਣਾ ਵੀ ਇਤੋਂ ਮਾੜੀ ਪੋਲਿਟਿਕਸ ਤਾਂ ਕਦੇ ਪੰਜਾਬ ਦੇ ਵਿੱਚ ਹੋਈ ਨਹੀਂ ਹੋਣੀ। ਤਾਂ ਹੀ ਅੱਜ ਪ੍ਰਮਾਤਮਾ ਉੱਤੇ ਬੈਠਾ ਦੇਖਦਾ ਤੇ 2 ਸਾਲਾਂ 'ਚ ਅੱਜ ਹਾਲਾਤ ਵੀ ਕੀ ਨੇ, ਅੱਜ ਹਾਲਾਤ ਵੀ ਕੀ ਨੇ। ਆ ਭਾਨੇ ਸਿੱਧੂ ਵਾਲੀ ਗੱਲ ਜਿਹੜੀ ਹੁਣੀ ਕਰਦੇ ਸੀ, ਸਾਰੇ ਟੱਬਰ ਤੇ ਪਰਚਾ ਕਰਤਾ। ਗੱਲ ਇਹ ਨਹੀਂ ਇਕੱਲੇ ਉਹਦੇ ਤੇ ਨਹੀਂ, ਮੈਨੂੰ ਰੋਜ਼ ਬੁਲਾ ਲੈਂਦੇ ਨੇ, ਹਰੇਕ ਨੂੰ ਬੁਲਾਉਂਦੇ ਨੇ, ਗੱਲ ਉਹ ਨਹੀਂ। ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਪਰਚੇ ਬੰਦਿਆਂ ਤੇ ਪੈਂਦੇ ਹੁੰਦੇ ਨੇ ਤੇ ਪੈਂਦੇ ਰਹਿਣਗੇ ਵੀ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਪਰ ਬਦਲੇ ਵਾਲੀ ਰਾਜਨੀਤੀ ਕਰਨੀ ਬੰਦ ਕਰੋ, ਡਿਵੈਲਪਮੈਂਟ ਵਾਲੇ ਪਾਸੇ ਗੱਲ ਕਰੋ। ਆ ਜਿਹੜਾ ਅੰਕਲ ਬਖਸ਼ੀ ਗੱਲ ਕਰਦੇ ਸੀ ਧੂਰੀ ਵਾਲੇ ਸੂਏ ਦੀ, ਕਦੇ ਕਾਗਜ਼ ਕਢਾ ਕੇ ਪੁੱਛ ਲਿਓ ਮਿਊਨਿਸਪਲ ਕਮੇਟੀ ਚੋਂ, ਇੱਕ ਵੀ ਕੰਮ 2 ਸਾਲਾਂ 'ਚ ਮੇਰੇ ਤੋਂ ਬਿਨਾਂ ਪ੍ਰੋਜੈਕਟ ਪਾਸ ਹੋਏ, ਇੱਕ ਵੀ ਕੰਮ ਕਿਸੇ ਪਿੰਡ 'ਚ ਕਰਿਆ ਹੋਵੇ ਨਵਾਂ, ਇੱਕ ਵੀ। ਸਾਰੇ ਆਪਣੇ ਵਾਲੇ ਕੰਮ ਨੇ, ਸਾਰੇ ਆਪਣੇ ਵਾਲੀ ਉਹੀ ਕੰਮ ਨੂੰ ਪਰਸਿਊ ਕਰ ਰਹੇ ਨੇ, ਕਿਉਂਕਿ ਆਪਾਂ ਨੇ ਕੋਈ ਕਮੀ ਛੱਡੀ ਨਹੀਂ ਸੀ। ਕਮੀ ਤਾਂ ਸਾਡੇ ਸੀਨੀਅਰ ਲੀਡਰਾਂ 'ਚ ਰਹਿ ਗਈ, ਜਿਹੜੇ ਆਪਸ 'ਚ ਕਾਟੋ ਕਲੇਸ਼ ਨਾਲ ਜਿਹੜਾ ਸਾਨੂੰ ਨੁਕਸਾਨ ਹੋਇਆ। ਜੇ ਸਾਡੇ ਸੀਨੀਅਰ ਲੀਡਰ ਇਕੱਠੇ ਰਹਿੰਦੇ ਤਾਂ ਸਾਨੂੰ ਇਹ ਦਿਨ ਦੇਖਣੇ ਨਹੀਂ ਸੀ ਪੈਣੇ।
ਸਾਡੇ ਸੀਨੀਅਰ ਲੀਡਰਸ਼ਿਪ ਦੀ ਇਹ ਕਮੀ ਸੀ। ਅੱਜ ਵੀ ਮੈਂ ਉਹਨਾਂ ਨੂੰ ਇੱਕ ਇਹ ਤੁਹਾਡੇ ਰਾਹੀਂ, ਮੀਡੀਆ ਰਾਹੀਂ ਇਹ ਸੁਨੇਹਾ ਦੇ ਰਿਹਾ ਵੀ ਅੱਜ ਵੀ ਇਕੱਠੇ ਹੋ ਜਾਓ। ਲੋਕ ਕਾਂਗਰਸ ਨੂੰ ਪਿਆਰ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇ ਤੇ ਕੱਲੇ ਕੱਲੇ ਪਿੰਡ 'ਚ, ਕੱਲੇ ਕੱਲੇ ਵਾਰਡ 'ਚ ਇੱਕੋ ਪਾਰਟੀ ਇਹੀ ਜਿਹੀ ਆ ਜਿਹੜੀ ਧਰਮ ਨਿਰਪੱਖ ਪਾਰਟੀ ਆ, ਹਰੇਕ ਧਰਮ ਨੂੰ ਨਾਲ ਲੈ ਕੇ ਜਾਣਾ ਚਾਹੁੰਦੀ ਆ ਤੇ ਇੱਕ ਸਮਾਜ ਭਲਾਈ ਦਾ ਸੁਨੇਹਾ ਇੱਕੋ ਪਾਰਟੀ। ਰਾਹੁਲ ਗਾਂਧੀ ਅੱਜ ਮੈਨੂੰ ਕੋਈ 10 ਕਿਲੋਮੀਟਰ ਤੁਰ ਕੇ ਦਿਖਾ ਦਿਓ ਯਾਰ, 10 ਕਿਲੋਮੀਟਰ। ਉਹ ਬੰਦਾ ਅੱਜ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਕੰਪੈਰੀਜ਼ਨ ਕਰਕੇ ਦੇਖਿਓ ਨਰਿੰਦਰ ਮੋਦੀ ਦਾ ਤੇ ਆਪਣੇ ਰਾਹੁਲ ਗਾਂਧੀ ਦਾ, ਗੱਲਾਂ ਸੁਣ ਕੇ ਦੇਖਿਓ। ਕੱਲੇ ਕੱਲੇ ਕਿੱਤੇ ਵਾਲੇ ਬੰਦੇ ਦੇ ਘਰੇ ਜਾ ਕੇ ਦੇਖਦਾ, ਖੇਤ 'ਚ ਦੇਖਦਾ, ਕੱਲੀ ਕੱਲੀ ਜਗ੍ਹਾ ਤੇ ਜਾ ਕੇ ਦੇਖਦਾ। ਜੇ ਉਹ ਨਾ ਹੁੰਦਾ ਤਾਂ ਮੇਰੇ ਵਰਗੇ ਹਜ਼ਾਰਾਂ ਨੌਜਵਾਨਾਂ ਨੂੰ ਕਦੇ ਜ਼ਿੰਦਗੀ 'ਚ ਪੋਲੀਟੀਕਲ ਲਾਈਨ 'ਚ ਆਉਣ ਦਾ ਮੌਕਾ ਨਹੀਂ ਸੀ ਮਿਲਣਾ। ਇਹ ਰਾਹੁਲ ਗਾਂਧੀ ਕੋਈ ਆਮ ਬੰਦਾ ਨਹੀਂ, ਠੀਕ ਹੈ, ਸਾਡੇ ਉਹਨਾਂ ਨੂੰ ਉਹਨਾਂ ਦੀ ਇਮੇਜ ਡੈਂਟ ਕਰਤੀ, ਪਰ ਅੱਜ ਦੱਸ ਦਿਓ ਵੀ ਉਹ ਬੰਦਾ ਕਿਹੜੇ ਕਿਹੜੀ ਪੋਜੀਸ਼ਨ ਤੇ ਆ। ਪਰ ਉਹਦੀ ਇੱਕੋ ਗੱਲ ਆ ਵੀ ਉਹ ਕਿਸੇ ਦੇ ਵਿਰੁੱਧ ਵਿਰੁੱਧ ਨਹੀਂ ਬੋਲਦਾ, ਉਹ ਆਪਦੇ ਕੰਮ ਨਾਲ ਮਤਲਬ ਰੱਖਦਾ, ਆਪਦਾ ਕੰਮ ਕਰਦਾ, ਆਪਦੇ ਸਹੀ ਡਾਇਰੈਕਸ਼ਨ 'ਚ ਜਾਂਦਾ। ਮੈਂ ਗਰੰਟੀ ਦਿੰਦਾ, ਜੇ ਪੰਜਾਬ 'ਚ ਇਹ ਭਾਜਪਾ, ਸੌਰੀ, ਇਹ ਝਾੜੂ ਰਹਿ ਗਿਆ ਤੇ ਉੱਤੇ ਭਾਜਪਾ ਰਹਿ ਗਈ, ਕਾਨੂੰਨ ਵਿਵਸਥਾ ਜਮੀ ਖਤਮ ਕਰ ਦੇਣਗੇ। ਜਿਹੜਾ ਸੰਵਿਧਾਨ ਹੈ ਨਾ ਲੱਕੜਾਂ ਤੇ ਪਿਆ ਹੁੰਦਾ, ਉਦੋਂ ਤੱਕ ਵੀ ਸ਼ਾਇਦ ਉਹ ਬੰਦਾ ਆਖਰੀ ਸਾਹਾਂ ਤੱਕ ਵੀ ਸਿੱਖਦਾ ਰਹਿੰਦਾ ਹੁੰਦਾ ਕੁਛ ਨਾ ਕੁਛ। ਮੈਨੂੰ ਇੱਕ ਵੀ ਬੰਦਾ, ਵੈਸੇ ਬਹੁਤ ਸਾਰੀਆਂ ਨਾਰਾਜ਼ਗੀਆਂ ਹੁੰਦੀਆਂ ਨੇ, ਪਰ ਜਿੰਨੀ ਕੁ ਅਕਲ ਸੀ, ਜਿੰਨੀ ਕੁ ਪ੍ਰਮਾਤਮਾ ਨੇ ਅਕਲ ਬਖਸ਼ੀ ਸੀ, ਮੈਂ ਕਿਸੇ ਵੀ ਬੰਦੇ ਨੂੰ 5 ਸਾਲਾਂ 'ਚ ਜਵਾਬ ਨਹੀਂ ਦਿੱਤਾ। ਕੋਈ ਵੀ ਬੰਦਾ ਮੈਨੂੰ ਉੱਠ ਕੇ ਕਹਿ ਦੋ, ਕੋਈ ਵੀ ਬੰਦਾ। ਇਹ ਗਰਗ ਪੈਲਸ ਕਹਿੰਦੇ ਸੀ ਵੀ ਦਲਵੀਰ ਸਿੰਘ ਗੋਲਡੀ ਦਾ, ਅੱਜ ਦਵਾ ਦੋ ਦਾ ਕਬਜ਼ਾ ਯਾਰ ਮੈਨੂੰ, ਅੱਜ ਦੇ ਦੋ ਗਰਗ ਪੈਲਸ ਯਾਰ ਮੈਨੂੰ, ਕਿਉਂ ਨਹੀਂ ਦਿੰਦੇ? ਕਿੰਨੇ ਹੀ ਕੁਛ ਮੇਰੇ ਨਾਲ ਲਾਤਾ ਸੀ, ਅੱਜ ਉਹ ਕਿੱਥੇ ਗਿਆ ਸਾਰਾ? ਅੱਜ ਕਹਿੰਦੇ ਨੇ ਜੀ ਗੋਲਡੀ ਦੀ ਰੋਟੀ ਨਹੀਂ ਚੱਲਦੀ।
ਇੱਕ ਮਲੋਟ 80 ਕਿੱਲੇ ਵੀ ਲਏ ਹੋਏ।
ਹਾਂ, ਅੱਜ ਉਹੀ ਬੰਦੇ ਨੇ ਕਹਿੰਦੇ ਜੀ ਇਹਦਾ ਸਿਸਟਮ ਨਹੀਂ ਚੱਲ ਰਿਹਾ। ਮੈਂ ਦਾਅਵੇ ਨਾਲ ਕਹਿਣਾ, ਕੋਈ ਇੱਕ ਬੰਦਾ 5 ਸਾਲਾਂ 'ਚ ਇਹ ਸਾਬਤ ਕਰ ਜੇ ਵੀ ਦਲਬੀਰ ਸਿੰਘ ਗੋਲਡੀ ਨੇ 100 ਰੁਪਏ ਦਾ ਖਰਚਾ ਮੇਰੇ ਤੋਂ ਕਰਵਾਤਾ ਸੀ, ਅੱਜ ਮਾਈਕ 'ਚ ਬੋਲ ਰਿਹਾ, ਰਿਕਾਰਡ ਹੋ ਰਿਹਾ, ਮੈਂ ਆਪਦੀ ਰਾਜਨੀਤੀ ਉਸੇ ਸਮੇਂ ਛੱਡ ਦੂੰਗਾ। ਮੈਂ ਪੈਸਾ ਕਮਾਉਣ ਨਹੀਂ ਆਇਆ। ਮੈਂ ਬਾਈ ਜੀ 24 ਸਾਲ ਹੋ ਗਏ ਗੋਡੇ ਘਸਾਉਂਦੇ ਨੂੰ। ਜੇ ਮੈਂ ਲੜਿਆ ਤਾਂ ਉਸ ਸਮੇਂ ਤੇ ਵੀ ਗਵਰਨਰ ਦਾ ਪਰਿਵਾਰ ਸੀ ਮੇਰੇ ਸਾਹਮਣੇ ਟਿਕਟ ਲੈਣ ਵਾਲਾ 2017 ਚ ਵੀ, ਤੇ ਆਪਣੀ ਲੀਡਰ ਸੀ। ਮੈਨੂੰ ਕਦੇ ਵੀ 2022 ਚ ਇਹਨਾਂ ਨੇ ਉਰੋਂ ਟਿਕਟ ਨਹੀਂ ਸੀ ਦੇਣੀ। ਇਹ ਮੈਨੂੰ ਕਹਿੰਦੇ ਸੀ ਤੂੰ ਅਮਰਗੜ੍ਹ ਜਾ, ਉਹਦਾ ਕੁਦਰਤੀ ਇੱਥੇ ਭਗਵੰਤ ਮਾਨ ਆ ਗਿਆ ਤੇ ਫੇਰ ਇੱਥੋਂ ਭੱਜ ਗਏ ਤੇ ਫੇਰ ਮੁੱਖ ਮੰਤਰੀ ਦੇ ਸਾਹਮਣੇ ਅੜਿਆ, ਲੜਾਂਗੇ। ਤੇ ਸਾਰੇ ਲੀਡਰ ਭੱਜ ਗਏ ਸੀ 2022 ਚ, ਕੋਈ ਬੰਦਾ ਟਿਕਟ ਲੈਣ ਤੋਂ ਡਰਦਾ ਸੀ ਤੇ ਫੇਰ ਨੰਗੇ ਪੈਰੀ ਆਪਦੀ ਪਾਰਟੀ ਲਈ ਫਿਰਿਆ।
ਸਿਰਫ 8 ਦਿਨ ਕੰਪੇਨ ਕਰੀ ਆ, ਕਿਉਂਕਿ ਸਿੱਧੂ ਮੂਸੇਵਾਲੇ ਦਾ ਭੋਗ ਸੀ 9 ਤਰੀਕ ਦਾ, 8 ਤਰੀਕ ਦਾ, ਤੇ ਕੱਲਾ ਇੱਕੋ ਇੱਕ ਤੁਹਾਡਾ ਇਹ ਬੱਚਾ ਸੀ ਜਿਹੜਾ ਕਹਿੰਦਾ ਸੀ ਸਿੱਧੂ ਮੂਸੇਵਾਲੇ ਦੇ ਭੋਗ ਤੋਂ ਪਹਿਲਾਂ ਕੰਪੇਨ ਨਹੀਂ ਸ਼ੁਰੂ ਕਰੂੰਗਾ, ਚਾਹੇ ਜਿੱਤਾਂ ਚਾਹੇ ਹਾਰਾਂ। ਲੀਡਰ ਉਹ ਹੁੰਦਾ ਜਿਹੜਾ ਜ਼ੁਬਾਨ ਤੇ ਖੜ ਜੇ ਤੇ ਜ਼ੁਬਾਨ ਪੁਗਾਵੇ। ਅੱਜ ਤੱਕ ਹੁਣ ਮੇਰਾ ਪਾਸਪੋਰਟ ਰੀਨਿਊ ਹੋਇਆ ਜਦੋਂ ਆਹ ਟੋਲ ਪਲਾਜ਼ਾ ਬੰਦ ਹੋਇਆ, ਹੁਣ ਸਾਡੇ ਕੇਸ ਖਤਮ ਹੋਏ ਨੇ। ਮੇਰਾ ਵੈਪਨ ਲਾਇਸੈਂਸ ਤੱਕ ਨਹੀਂ ਸੀ ਬਣਿਆ ਹੋਇਆ, ਹੁਣ ਬਣਿਆ। ਆਪਾਂ ਮਾੜੀ ਮਾੜੀ ਗੱਲ ਤੇ ਗੁੱਸੇ ਹੋ ਜਾਂਦੇ ਆ, ਉਲਝ ਜਾਂਦੇ ਆ ਇੱਕ ਦੂਸਰੇ ਨਾਲ। ਇਹਦਾ ਸਬਰ ਸੰਤੋਖ ਦਾ ਕੰਮ ਆ ਰਾਜਨੀਤੀ। ਇਹ ਇਕੱਲੀ ਦੋ ਤਰ੍ਹਾਂ ਦੀ ਰਾਜਨੀਤੀ ਆ। ਕੁਝ ਰਾਜਨੀਤਿਕ ਬੰਦਿਆਂ ਨਾਲ ਤਾਂ ਜੁੜਦੇ ਨੇ, ਉਹਨਾਂ ਨੇ ਕੰਮ ਕਰਨਾ ਹੁੰਦਾ, ਉਹਨਾਂ ਨੇ ਵਪਾਰ ਕਰਨਾ ਹੁੰਦਾ। ਕੁਝ ਰਾਜਨੀਤਿਕ ਬੰਦੇ ਇਸ ਕਰਕੇ ਰਾਜਨੀਤੀ ਨੂੰ ਜੁਆਇਨ ਕਰਦੇ ਨੇ ਵੀ ਉਹਨਾਂ ਨੇ ਸਮਾਜ ਨੂੰ ਕੋਈ ਸੇਧ ਦੇਣੀ ਹੁੰਦੀ ਆ, ਉਹਨਾਂ ਨੇ ਸਹੀ ਦਿਸ਼ਾ 'ਚ ਲੈ ਕੇ ਜਾਣਾ ਹੁੰਦਾ। ਤੇ ਮੇਰਾ ਮੋਟਿਵ ਇਹੀ ਆ ਕਿ ਮੈਂ ਆਪਦੇ ਲੋਕਾਂ ਲਈ ਕੰਮ ਕਰਕੇ ਦਿਖਾਵਾਂ। ਤੁਹਾਨੂੰ ਇੱਕ ਗੱਲ ਦੱਸਦਾ, ਹਮੇਸ਼ਾ ਧੂਰੀ ਤੋਂ ਹੀ ਲੜੂੰਗਾ।